ਇਕ ਓੰਕਾਰ ਸਤਿਗੁਰ ਪ੍ਰਸਾਦ ਸ਼ਲੋਕ ਮਹੱਲਾ ਦੂਜਾ ਗੁਰ ਕੁੰਜੀ ਪਾਹੁ ਨਿਵਲ ਮਨ ਕੋਠਾ ਤਨ ਛਤ ਨਾਨਕ ਗੁਰ ਬਿਨ ਮਨ ਕਾ ਤਾਕ ਨ ਉਗੜੈ ਅਵਰ ਨ ਕੁੰਜੀ ਹੱਥ ਇਹਨਾਂ ਦਾ ਭਾਈ ਸਰਵਰਾਜ ਦੀਆਂ 12 ਕੁੱਟੀਆਂ ਬਣਾ ਲਏ ਇੱਥੇ ਕੋ ਹੋਰੇ ਲਿਖਿਆ ਹੋਇਆ ਹੈ ਗੁਰ ਕੁੰਜੀ ਗਿਆਨ ਦੀ ਕੁੰਜੀ ਹੈ ਗਿਆਨ ਕੁੰਜੀ ਵਾਹੂ ਨੇਵਲ ਪੈਰਾਂ ਨੂੰ ਨਿਓੜ ਲੱਗਿਆ ਹੋਇਆ। ਹਟਕੜੀ ਹੁੰਦੀ ਆ ਜਿਵੇਂ ਨਿਓੜ ਹੁੰਦਾ ਜਾਨਵਰਾਂ ਦੇ ਪੈਰਾਂ ਨੂੰ ਲੱਗਿਆ ਹੁੰਦਾ। ਜਿਵੇਂ ਹਟਕੜੀ ਹੁੰਦੀ ਆ ਹੱਥ ਨੂੰ ਲੱਗੀ। ਤੋਹਲੂ ਕੱਠੀ। ਐ ਪੈਰਾਂ ਨੂੰ ਨਿਓੜ ਲੱਗਿਆ ਹੁੰਦਾ ਉਠਾਂਦੇ ਘੋੜਿਆਂ ਨੂੰ। ਵਾਹੂ ਨੇਵਲ ਪੈਰਾਂ ਨੂੰ ਨਿਓੜ ਲੱਗਿਆ ਹੋਇਆ ਭੱਜ ਨਹੀਂ ਸਕਦਾ। ਮਨ ਕੋਠਾ। ਸਰਛਤ। ਕੋਈ ਕੋਠਾ ਅਗਰ ਬੁੱਧਾ ਰ। ਅਤੇ ਜਿਹੜਾ ਵਾਹਲਾ ਛੱਤੀ ਹੈ ਨਾ ਉੱਤੇ ਛੱਤਿਆ ਹੋਇਆ ਛੱਤੀ ਦੇ ਅੰਦਰ ਉਹ ਛੱਤ ਛੱਤੀ ਦੀ ਪਾਈ ਹੋਈ ਹੈ ਮਾਨਕੋਟਾ ਤਾਂ ਛੱਤ ਛੱਤ ਦਾ ਭਾਵ ਛੱਤੀ ਹੈ ਕਿ ਜਿਹੜੀ ਉੱਪਰ ਛੱਤ ਪਾਈ ਹੁੰਦੀ ਹੈ ਉਹ ਹੈ ਛੱਤ ਪਾਈ ਆ ਪਸੜੀਆਂ ਦੀ ਅੱਛਾ ਜੀ ਪਸੜੀਆਂ ਦੀ ਛੱਤ ਪਾਈ ਆ ਹਾਰਡ ਦੇ ਉੱਤੇ ਦੇ ਉੱਤੇ ਤਾਂ ਉਸ ਦੁਆਰਾ ਉੱਤਰ ਬੰਦੇ ਕੋਈ ਦਲ ਹਰੋਜ ਜਿੰਦ ਦੇ ਉੱਤੇ ਛੱਟ ਪਾਈ ਆ ਤਾਂ ਕਿ ਬੋਝ ਨਾ ਪੈ ਜਾ ਉਹ ਤੇ ਠੀਕ ਹੈ ਜੀ ਗਿਆਨਕ ਕੋਰਬੈ ਨੂੰ ਬੁੜਕਾ ਢਾਕਰ ਨੁਕੜਾ ਅਵਲ ਵਿੱਚ ਸੁਜੀ ਆ ਗਿਆਨ ਤੇ ਬਿਨਾ ਬੋਲਤਾ ਜਿੰਦਾਂ ਦੀ ਖੋਲਣਾ ਢਾਕਰ ਨੁਕੜਾ ਅਵਲ ਨਾ ਕੁਜੀ ਹਾ ਤੇ ਹੋਰ ਕਿਸੇ ਦੇ ਹੱਥੂ ਜਿਹੜੀ ਗਿਆਨ ਦੀ ਕੁਜੀ ਚੱਲਣੀ ਹਾ ਗਿਆਨ ਦੀ ਕੁਜੀ ਤੈਨੂੰ ਲਪੜੀ ਪਾਣੀ ਆ ਕਿ ਤੂੰ ਗਿਆਨ ਪ੍ਰਾਪਤ ਕਰਨਾ ਪੈਣਾ ਉਸੇ ਕੁਜੀ ਦਾ ਤੈਨੂੰ ਆਪੜੇ ਹੌਲ ਖੋਲਣਾ ਤਾਂ फेर आजाद ਹੋ ਜੀ ਦੋ ਹਾਂ ਜੀ ਮਹੱਲਾ ਪਹਿਲਾ ਨਾ ਭੀਜੈ ਰਾਗੀ ਨਾਦੀ ਬੇਦੀ ਨਾ ਭੀਜੈ ਸੁਰਤੀ ਗਿਆਨੀ ਜੋਗੀ ਨਾ ਭੀਜੈ ਸੋਗੀ ਕੀਟੈ ਰੋਜੀ ਨਾ ਭੀਜੈ ਰੂਪੀ ਮਾਲੀ ਰੰਗੀ タルਬੇ ਤਰਾ ਤਰਾ ਦੇ ਮਨ ਨੂੰ ਭਜਣ ਵਾਸਤੇ ਗੁਰ ਪੇਛੇ ਜਵੇ ਇਹ ਨਾ ਪੀਚੇ ਰਾਗੀ ਰਾਗਾ ਨਾਲੀ ਪਛਤਾ ਬੁਰਦਾ ਦੇ ਵੀ ਝੂਠ ਬੋਲਨੇ ਕਹਿੰਦੇ ਮਨ ਪੱਤਰ ਪਕੜ ਜਾਂਦਾ ਕੋਲੇ ਕੋਲੇ ਝੂਠ ਬੋਲਦੇ ਨੇ ਧਰਮ ਦੇ ਵਿੱਚ ਆ ਪੀਚੇ ਰਾਗੀ ਨਾਤੀ ਬੇਟੀ ਬੇਦ ਪੜੇ ਤੇ ਦੀ ਪਛਤਾ ਨਾਲ ਜਿਹੜਾ ਸੁਣਦੇ ਨੇ ਇਹ ਜੋਗੀ ਉਹਦੇ ਨਾਲ ਦੀ ਪਛਤਾ ਬੋਲ ਨਾ ਪੀਚੇ ਸੁਰਤੀ ਗਿਆਨੀ ਜੋਗੀ ਆ ਜਿਹੜੇ ਸੁਰਤ ਟਕਾਲਦੇ ਨੇ ਗਿਆਨੀ ਜੋ ਜੋ ਮਟਾੜੇ ਉਹਨਾਂ ਦਾ ਵੀ ਮਾਂ ਦੀ ਪੁੱਤਿਆ ਕਿਸੇ ਰਾਜ ਤੱਕ ਨਾ ਪੀਚੇ ਥੋਗੀ ਕਿਤੇ ਰੋਗੀ ਥੋਗੀ ਤੇ ਹੋਸਦੀਆਂ ਫਿਰ ਉਹ ਜਿਹੜੇ ਸਰੇਵੜੇ ਨੇ ਕਰੂਆਂ ਨਾਲ ਸਰ ਜੋੜ ਕੇ ਰਹਿੰਦੇ ਨੇ ਉਹ ਸੋਕ ਕਰਦੇ ਤੇ ਬਲੀ ਪੇਦਾ ਉਹਦਾ ਬਲੀ ਪੇਦਾ ਰੋਜ਼ ਕਰਦੇ ਰਹੋ ਚਾਹੇ ਤੁਸੀਂ ਸਾਨੂੰ ਚੱਕ ਲੈ ਤੂੰ ਜੇ ਸਾਨੂੰ ਗਿਆਨ ਨਹੀਂ ਦੇਣਾ ਅਸੀਂ ਬਹੁਤ ਦੁਖੀ ਹਾਂ ਇੱਥੇ ਨਾ ਪੀਚੇ ਰੂਪੀ ਬਾੜੀ ਰੱਗੀ ਨਾ ਰੂਪ ਬੁਰਤੀ ਰੂਪ ਬੁਰਤੀ ਦੇ ਤਰ੍ਹਾਂ ਤਰ੍ਹਾਂ ਦੇ ਰੂਪ ਬਣਾ ਲੈ ਪਰ ਰੂਪ ਦੇ ਦਰਸ਼ਨ ਨਾਲ ਬਾਲਾ ਫੇਰਨ ਨਾਲ ਨਹੀਂ ਪਛਦਾ ਅੱਜ ਕੀ ਗਿਆ ਬਚਾ ਤਾਂ ਕੁਝ ਵੀ ਨਹੀਂ ਧਰਮ ਤਾਂ ਕੋਈ ਵੀ ਨਹੀਂ ਬਚਿਆ ਤੇ ਫਿਰ ਜੇ ਬਚਿਆ ਹੀ ਕੋਈ ਨਹੀਂ ਸਾਰੇ ਇਕੱਠੇ ਹੋ ਕੇ ਗੱਲ ਪੈਣੀ ਸੀ ਇਹਨਾਂ ਨੇ ਗੁਰੂ ਘਰ ਦੇ ਜਦ ਪੰਗੇ ਲੈਣ ਦੇ ਹਰਦੇ ਹੀ ਦੀ ਤੇ ਫਿਰ ਗੱਲ ਤਾਂ ਪੈਣ ਗਈ ਉਹ ਹਾਂਜੀ ਨਾ ਭੀਜੇ ਤੀਰਥੀ ਭਵਿਏ ਨੰਗੀ ਨਾ ਭੀਜੇ ਦਾਤੀ ਕੀਤਾ ਪੁੰਨੀ ਨਾ ਭੀਜੈ ਬਾਹਰੀ ਬੈਠਿਆ ਸੁੰਨੀ ਨਾ ਭੀਜੈ ਕੋਚਾਰ ਕੋ ਹੋ ਰਹਾ ਕੇ ਉਹ ਵੀ ਗਣਤੈ ਨਾ ਭੀਜੈ ਤੀਰ ਤੋ ਭਈਐ ਦਿੱਕੀ ਲੱਗੇ ਫੈਰੀ ਤੀਰਾਂ ਤੇ ਫਿਰਦਾ ਹਾਂ ਇਹਦੇ ਨਾਲ ਮੰਦੀ ਭੇਜਣਾ ਕੋ ਜੇਦੀ ਪ੍ਰਾਪਤੀ ਹੋਣੀ ਨਾ ਭੀਜੈ ਦਾਤੀ ਕਿਤੇ ਪੁਤੀ ਦਸਾਂ ਜਾ ਕੇ ਫੁਰਦ ਕਰਦੇ ਹਾਂ ਤੀਰਾਂ ਤੇ ਬੋਲੀ ਭੇਜਣਾ ਕੋ ਜੀ ਤਸੱਲੀ ਨਹੀਂ ਹੋਣੀ ਨਾ ਭੀਜੈ ਬਾਹਰ ਬੈਠਿਆ ਸੁੰਦੀ ਉਹ ਬਾਹਰ ਜਾ ਕੇ ਜਨਾ ਚ ਸੋਧ ਸਦਾਨ ਦੇ ਵਿੱਚ ਬੈ ਗਏ ਜੋਗੀ ਬਣ ਕੇ ਬੜੀਆਂ ਚ ਬੈ ਗਿਆ ਕੋਈ ਚੜੇ ਉਹ ਮਾਂ ਦੇ ਪਿਛਣਾਇਨਾ ਕਮਲ ਰਾ ਤੇ ਜਨਾ ਕਿ ਉਹ ਗਾਹਾਂ ਦੱਸਣਗੇ ਦਸ਼ਮ ਗ੍ਰੰਥ ਜਿਹੜੀ ਤੁਕ ਹੈ ਉਹ ਦੱਸੋ ਜਿੱਥੇ ਕਹਿੰਦੇ ਆ ਭਾਂਤ ਭਾਂਤ ਕੇ ਤੀਰਥ ਨਾਨਾ ਉਹ ਸ਼ੱਕ ਲੱਣ ਪੈਂਦਾ ਕਿ ਨੌਵੇਂ ਪਾਸ਼ਾ ਤੀਰਥ ਨਾਉਂਦੇ ਸੀ ਇਹਦਾ ਕੀ ਭਾਵ ਹੈ ਜੀ ਪੁਰਬ ਤਪੂਰਬ ਕੀ ਉਹ ਭਿਆਨਾ ਭਾਂਤ ਭਾਂਤ ਕੇ ਤੀਰਥ ਨਾਉਂਦੇ ਯਾ ਫੇਜ ਜਦੋਂ ਤੇ ਰੇੜੀ ਪਏ ਫਿਰ ਉਹਨਾਂ ਨੇ ਅਨਸਰ ਕਰਤਾ ਬਤਾਏ ਉਹਨਾਂ ਨੇ ਇਹ ਤਾਂ ਹੀ ਕਹਸਾ ਅਸੀਂ ਮੁਸਤੀ ਲੜਕਾ ਤੇ ਉਹ ਤਾਂ ਸਿੱਖਿਆ ਦੇਣਗੇ ਤੇ ਰੂਪੀਰ ਸੰਤ ਆਹੀ ਗੱਲ ਕਰਨਗੇ ਜਿਹੜੀ ਕਾਇਰ ਹੈ ਤੇ ਉਹਦੀ ਵੀ ਜੇ ਕਿਸੇ ਦਾ ਪਿਛਾ ਤਾਂ ਦੱਸੋ ਇਹ ਹੀ ਗੱਲ ਉਹ ਜਿਹੜਾ ਇਹ ਜਿਹੜੀ ਕਹਿ ਰਹੇ ਨੇ ਤੀਰਥ ਤੇ ਜਾ ਕੇ ਸਹੀ ਹੈ ਗੱਲ ਕਿਉਂਕਿ ਤੀਰਥਾਂ ਤੇ ਇਕੱਠ ਕਾਫੀ ਹੋ ਜਾਂਦਾ ਫਿਰ ਸੰਗਤ ਨਾਲ ਸੰਪਰਕ ਕਰਨਾ ਸੌਖਾ ਤਖਨ ਵਾਲੇ ਸੰਪਰਕ ਹੋ ਗਿਆ ਇਸ ਤਰ੍ਹਾਂ ਗੁਰਨਾਨਕ ਸਾਹਿਬ ਵੀ ਗਏ ਆ ਜਿੱਥੇ ਉਹਨਾਂ ਨੇ ਆਪਣੀ ਗੱਲ ਕੀਤੀ ਆ ਵੀ ਕੋਈ ਮੇਲਾ ਜਾਂ ਤੀਰਥ ਲੱਗਿਆ ਹੋਵੇ ਉੱਥੇ ਗੱਲ ਕਰਨੀ ਸੌਖੀ ਹੈ ਕੱਲੇ-ਕੱਲੇ ਨੂੰ ਕਿੱਥੇ ਲੱਭਦੇ ਫਿਰਦੇ ਠੀਕ ਹੈ ਪਰ ਉਹਨਾਂ ਨੇ ਤੀਰਥਾਂ ਤੇ ਜਾ ਕੇ ਪੁਕਤੀ ਨਹੀਂ ਲਈ ਚਾਹੇ ਜਿਹੜੇ ਤੀਰਥ ਨਾਨਾ ਸ਼ੰਕਾ ਖੜੀ ਕਰਦੇ ਆ ਬਹੁਤ ਲੋਕ ਕਿ ਨੌਵੇਂ ਪਾਸ਼ਾ ਤੀਰਥਾਂ ਤੇ ਆਪ ਨਾ ਆਏ ਆ ਦਸਮ ਪਾਸ਼ਾ ਦੇ ਵਾਸਤੇ ਵਰਦਾਨ ਲੈਣ ਨੂੰ ਉੱਥੇ ਤਾਂ ਲਿਖਿਆ ਨਹੀਂ ਆਇਆ ਇਹ ਥੋੜੀ ਲਿਖਿਆ ਆਇਆ ਵੀ ਉਹ ਵਰਦਾਨ ਵਾਸਤੇ ਗਏ ਨੇ ਇਆ ਲੋਕ ਇਸ ਦਿਨ ਕਿਹਾ ਸੀ ਕਿ ਤੁਸੀਂ ਜਾਓ ਤਾਂ ਪੁੱਤਰ ਦੀ ਪ੍ਰਾਪਤੀ ਹੋਵੇ ਇਹ ਗੱਲ ਹੈ ਕਿ ਕਿਤੇ ਜੇਕਲ ਨਹੀਂ ਇਹ ਗੱਲ ਅੱਛਾ ਇਹ ਫਿਰ ਆਪਣੇ ਕੋਲੋਂ ਜੋੜ ਲੈਣੇ ਆ ਵੀ ਸ਼ਾਇਦ ਪੂਰਵ ਚਲੇਗਾ ਲੋਕ ਨਾ ਹੁੰਦੇ ਤੇ ਆਪਨਾ ਉੜ ਲਾਗੇ ਵਿੱਚ ਨਾ ਹਉਣ ਦਾ ਤਾਂ ਪਿੰਡਾ ਤੋਂਣਾ ਹੀ ਹੈ ਨਾਉਣ ਦਾ ਤਾਂ ਕੋਈ ਪਾਪ ਨਹੀਂ ਹੈ ਉਹ ਸਨਾਉਣ ਦਾ ਫਲ ਹੀ ਮੰਨਦੇ ਸਵਾਲ ਇਹ ਹੈ ਕਿ ਬਾਹਰ ਦੇ ਬੱਚਾ ਤੋਂ ਹੁੰਦਾ ਫਲ ਮੰਨਦੇ ਉਹ ਤਾਂ ਮੰਦੇ ਨਹੀਂ ਫਲ ਲੋਕ ਫਲ ਮੰਨਦੇ ਨੇ ਉਹ ਕਹਿੰਦੇ ਨੇ ਇਹਦਾ ਕੋਈ ਫਲ ਨਹੀਂ ਪਰ ਦਸਤੂਰ ਨੇ ਕਿਤੇ ਜਾ ਕੇ ਵੀ ਮਤ ਬਹਿਤਾ ਉਹੀ ਰਹੇ ਨੇ ਹੱਥੇ ਜਿਦਾ ਫਰਕ ਨਹੀਂ ਪਿਆ ਠੀਕ ਹੈ ਜੀ ਨਾ ਭੀਜੈ ਭੇੜ ਮਰੈ ਭੇੜ ਸੂਰ ਨਾ ਭੀਜੈ ਕੀਤੇ ਉਹ ਵੈ ਧੂੜ ਲੇਖਾ ਲਖੀਏ ਮੰਨ ਕੇ ਭਾਏ ਨਾਨਕ ਭੀਜੈ ਸਾਚੈ ਨਾਹੀਂ ਇਹ ਕਹਿੰਦਾ ਨੇ ਬੜੇ ਬੜੇ ਸੂਰ ਮੈਂ ਜੇ ਰਣ ਦੇ ਵਿੱਚ ਜੁਝ ਕੇ ਮਰ ਜਾਂਦੇ ਨੇ ਗੁਫਤੋ ਜਾਂਦੇ ਨੇ ਗੁਰਬਾਣੀ ਨਹੀਂ ਗੁਜ਼ਦੀ ਇਹ ਗੱਲ ਜੋ ਦੀ ਆਪ ਵੀ ਪਦਾਰਥ ਵਾਸਤੇ ਲੜਕੇ ਬਣਨ ਵਾਲੇ ਮੁਕਤੀ ਨਹੀਂ ਪ੍ਰਾਪਤ ਕਰਿਆ ਸਕਦੇ ਆਪੀ ਇੱਥੇ ਇਹੜੇ ਮਰਾ ਢਸੂਰ ਬੜੇ ਸੂਰ ਮੇਂ ਭੇਡ ਦੇ ਵਿੱਚ ਫੜ ਕੇ ਮਰ ਗਿਆ ਮੈਨੂੰ ਮੁਕਤੀ ਨਹੀਂ ਪ੍ਰਾਪਤ ਹੋਈ ਇਹ ਇਸਲਾਮ ਵਾਸਤੇ ਇਸ਼ਾਰਾ ਹੈ ਕਿ ਉਹ ਕਹਿੰਦੇ ਆ ਜਿਹੜਾ ਲੜੂਗਾ ਤੇ ਉਹ ਮੁਕਤ ਹੋ ਜਾਊਗਾ ਹਾਂਜੀ ਹਾਂ ਇਹ ਸਾਰੇ ਵੀ ਕਹਿੰਦੇ ਨੇ ਸਾਰੇ ਕਹਿੰਦੇ ਨੇ ਇਹ ਗੱਲ ਨੂੰ ਅੱਛਾ ਸਿਰਫ ਲੜਾਉਣ ਵਾਸਤੇ ਫੌਜਾਂ ਨੂੰ ਉਹ ਇਹ ਇਹ ਹਥਿਆਰ ਵਰਤਦੇ ਨੇ ਹਾਂ ਇਹ ਸਾਰੇ ਕਹਿੰਦੇ ਨੇ ਹੁਣ ਵੀ ਕਹਿੰਦੇ ਨੇ ਸ਼ਹੀਦ ਸਾਰੇ ਠੀਕ ਹੈ ਜੀ ਇੱਥੇ ਤਾਂ ਵੱਡੇ ਵੱਡੇ ਪੱਥਰ ਲਾ ਦਿੰਨੇ ਆ ਜੀ 100 100 ਸਾਲ ਬਾਅਦ ਵੀ ਵੀਵੇ ਮਰੇ ਸੀਗੇ ਹਾਂ ਜੀ ਆ ਪੀਜਾ ਕਹਤੇ ਹੋਗਾ ਤੂੜ ਕਿ ਨਹੀਂ ਤੂੜ ਹੋ ਗਏ ਇੱਥੇ ਇੱਕ ਹੀ ਬਰਖਪ ਕੇ ਲਈ ਪਿਆ ਬੁਰ ਲੈਖਾ ਲਿਖੀਏ ਬੰਦ ਕੇ ਪਾਏ ਜਿੰਨਾ ਜਰ ਮਨ ਤੇ ਭੌਦਾ ਲੇਖਾ ਲਿਖਦੇ ਆ ਜਿੰਨਾ ਜਰ ਬੁਦ ਕਹਿਣ ਚ ਚਲਦੇ ਆ ਉਹ ਤਾਂ ਪੀਏ ਮਨ ਭੌਦੇ ਜਿੰਨਾ ਜਰ ਪ੍ਰਧਾਨਗੀ ਆ ਸਾਡੀ ਪ੍ਰਤੀ ਪ੍ਰਧਾਨਗੀ ਤੇ ਜੀਵਨ ਬਕੀਟ ਹੋ ਰਿਹਾ ਦੇਖਾ ਲਿਖੀ ਆ ਬੁੱਢੇ ਪਾਏ ਨਾਨਕ ਭਿਜੇ ਸੱਚੇ ਨਦੋਏ ਕਿਉਂ ਨਹੀਂ ਪਿਛਲੇ ਪਹਿਲਾਂ ਲੇਖਾ ਲਿਖੀ ਆ ਬੁੱਢੇ ਪਾਏ ਕਿਉਂ ਕੁਝ ਕਰ ਰਹੇ ਨੇ ਮਨ ਆਪਣੇ ਮਨ ਦੀ ਛਾਂਦਾਰ ਕਰ ਰਹੇ ਨੇ ਦਰਗਾਹ ਕਿਉਂ ਨਹੀਂ ਕਿਹਾ ਹੋਇਆ ਵੀ ਤੁਸੀਂ ਇਹ ਕੰਮ ਕਰੋ ਇਹ ਦਰਗਾਹ ਜੋ ਕਹਾਉਂਦਾ ਦਰੋ ਫਿਰ ਮਨ ਪਿਛਦਾ ਕਿ ਜੂ ਕਿ ਮੈਂ ਜੋ ਦਰਗਾਹ ਜੋ ਕਹਾ ਦਰਗਾਹ ਜੋ ਕੀ ਕਹੇ ਆਨਕ ਪੀਟਾ ਸੱਚੇ ਲੋਏ ਪ੍ਰਗਾਣਾ ਫਰਮਾਉਣਿਆ ਕਿ ਸੱਚੇ ਨਾਮ ਨਾਲ ਫਜੂਗਾ ਉਹ ਤਾਂ ਤੁਸੀਂ ਫਾਰਮੂਲਾ ਵਰਤੇ ਆਂੀ ਏ ਜਿੱਕੇ ਮੈਂ ਜਾਂਦਾ ਫਾਰਮੂਲੇ ਵਰਤਲੇ ਆਪਣੇ ਆਪਣੇ ਕਰਕੇ ਦੀ ਭੇਜਿਆ। ਅਨੁਕਤਾ ਦੇ ਫਾਰਮੂਲੇ ਵਰਤੇ ਮੰਡੀ ਭੇਜਿਆ ਕਿਸੇ ਦਾ ਵੀ ਜਿਹਨੇ ਫਰਮਤਾਲਾ ਫਾਰਮੂਲਾ ਵਰਤ ਲਿਆ ਉਹਦਾ ਭੇਜਿਆ। ਬਸ ਠੀਕ ਹੈ ਜੀ ਨਾ ਭੇਜਿਆ ਕਿਤੇ ਹੋਵੇਂ ਧੂੜ ਇਹ ਤਾਂ ਕੀ ਭਾਅ ਬਣਦਾ ਜੀ ਧੂੜ ਹੋ ਗਏ ਬੈਠੇ ਬੈਠੇ ਉੱਟੀ ਹੋ ਗਏ ਕਹਿੰਦੇ ਵਰਭੀ ਜਾਂ ਨਮਗਿਆ ਕਿਉਂ ਘਾਹੀ ਇਹਨਾਂ ਨੇ ਕਹਾਣੀਆਂ ਬਣਾਈ ਹੋਈਆਂ ਨੇ ਅੱਛਾ ਜਿਵੇਂ ਵਾਲਮੀਕੀ ਬਾਰੇ ਕਹਿੰਦੇ ਆਹੋ ਠੀਕ ਹੈ ਜੀ ਵੀ ਸਮਾਧੀ ਦੇ ਵਿੱਚ ਉੱਪਰ ਪਤਾ ਨਹੀਂ ਲੱਗਿਆ ਢੂੜ ਜੰਮ ਗਈ ਹੈ ਜੀ ਹਾਂ ਜੀ ਬਲ ਵੀ ਬਣ ਗਈ ਉੱਤੇ ਹੋ ਗਿਆ ਹੋ ਗਿਆ ਠੀਕ ਹੈ ਜੀ ਅਸਲੀ ਗੱਲ ਹੈ ਕਿ ਲੇਖਾ ਲਿਖੀਏ ਮਨ ਕੈ ਭਾਏ ਨਾਨਕ ਭੀਜੈ ਸੱਚੈ ਨਾਹੀਂ ਇਹ ਬਣ ਕੇ ਪਾਇ ਲੇ ਗਲ ਕੇ ਨਹੀਂ ਬਿਚੂਗਾ ਆਪ ਨਾਲ ਬਿਚੂਗਾ ਤੱਕਰਾਂ ਦੀ ਬਿਚ ਬਹੁਤ ਲੋਕ ਸਿਮਰਨ ਕਰਦੇ ਆ 24 ਘੰਟੇ ਲੱਗੇ ਰਹਿਣੇ ਆ ਵਾਹਿਗੁਰੂ ਦਾ ਜਾਪ ਕਰਨ ਕਿਆ ਇਸ ਤਰ੍ਹਾਂ ਵੀ ਭਿੱਜਿਆ ਜਾ ਸਕਦਾ ਜੀ ਕਿਹਦਾ ਉਹ ਦੱਸਣਗੇ ਭਿੱਜਿਆ ਰ ਨਹੀਂ ਭਿੱਜਿਆ ਆਪਰ ਨੂੰ ਕੀ ਪਤਾ আচ্ছা ਜੀ ਸਾਨੂੰ ਤਾਂ ਇਹਨਾਂ ਪਤਾ ਕਿ ਸੱਚੇ ਨਾਏ ਜੀ ਜੇ ਪ੍ਰਾਪਤੀ ਹੋ ਜAVE ਤਾਂ ਭਿੱਜ ਜਾਈਦਾ ਕਿਉਂਕਾ ਨਾ ਪਤਾ ਲੱਗ ਜੀ ਉਹਦਾ ਰੌਲਾ ਪਾਉਣ ਜੇ ਤੇ ਜਿਹਨਾਂ ਨੇ ਭਿੱਜਿਆ ਗੁਰਬਾਣੀ ਲਿਖੀ ਉਹ ਤੇ ਜਿਆਦਾ ਦੱਸਦਾ ਸਹੀ ਕਿ ਮੈਂ ਭਿੱਜਿਆ ਲੋਕਾਂ ਨਾਲ ਭਉਂਦੇ ਨਾ ਠੀਕ ਹੈ ਭਿੱਜਿਆ ਹੁੰਦਾ ਉਹ ਟਿਕਦਾ ਰੌਲਾ ਨਾ ਪਾਉਂਦੇ ਜਾਂ ਵੀ ਹੁੰਦਾ ਜੀ ਜਦ ਪੂਜਿਆ ਪੂਰੀ ਪਰਿਵਲਾਏ ਤੇ ਜਿਹਨਾਂ ਨਰੂ ਦਾ ਪੂਰੀ ਵਲਾ ਪੈ ਜਾਂਦੀ ਮੈਂ ਦੱਸਾਂ ਪਿਜਿਆ ਪੁਜਾਰੀ ਕਿਸਾ ਤਾ ਊਡ ਬੋਲੇ ਜਾਣ ਜਾਂਦੇ ਫਰਜੀ ਊਡ ਦੇ ਸਰਤੇ ਹੀ ਰੋਟੀ ਆ ਉਹਨਾਂ ਨੇ ਹੋਰ ਕਾਹਦੇ ਸਰਤੇ ਵਿਚਾਰਨ ਰੋਟੀ ਵੀ ਝੂਠਾ ਵਾਇਆ ਵੀ ਝੂਠਾ ਉਹਨੂੰ ਕੋੜ ਵੀ ਝੂਠਾ ਵਾਇਆ ਕੋ ਮਾਇਆ ਮੇਰੇ ਘਰ ਘਰ ਲੰਬੇ ਹੱਥ ਝੂਠ ਨੂੰ ਝੂਠ ਮਿਲਦਾ ਦੂਰਾਤ ਬਣਾਉਣਾ